ਨਮਸਕਾਰ ਜੀ, welcome Samana Today news. Punjab ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਰੋਜ਼ਾਨਾ ਹੀ ਮੇਲੇ ਭਰਦੇ ਹਨ। ਪੰਜਾਬ ਦੇ ਇਤਿਹਾਸਕ ਪਿੰਡ ਨਮਾਦਾ ਸਮਾਣਾ ਉਪਮੰਡਲ ਦਾ ਪਿੰਡ ਹੈ, ਜਿੱਥੇ ਗੁੱਗਾ ਮਾੜੀ ਦਾ ਸ਼ਰਾਧਾਂ ਦੇ ਵਿੱਚ ਤਿੰਨ ਦਿਨ ਦਾ ਮੇਲਾ ਭਰਦਾ ਹੈ, ਜੋ ਅੱਜ ਤੋਂ ਸ਼ੁਰੂ ਹੈ, ਜਿਸ ਵਿੱਚ ਤਿੰਨ ਦਿਨਾਂ ਦੇ ਦੌਰਾਨ ਲੱਖਾਂ ਲੋਕ ਨਤਮਸਤਕ ਹੋਣਗੇ, ਗੁੱਗਾ ਜ਼ਾਹਿਰ ਪੀਰ ਦੇ ਆਸ਼ੀਰਵਾਦ ਹਾਸਲ ਕਰਨਗੇ। ਦੂਸਰੇ ਸਟੇਟ ਤੇ ਆ ਕੇ ਦੁਕਾਨਦਾਰ ਵੀ ਆਪਣੀਆਂ ਦੁਕਾਨਾਂ ਲਗਾਉਂਦੇ ਹਨ, ਉਹਨਾਂ ਦਾ ਕਾਰੋਬਾਰ ਚੱਲਦਾ ਹੈ। ਇਸ ਇਤਿਹਾਸਕ ਮੇਲੇ ਵਿੱਚ ਪਿਛਲੇ ਉੱਨੀ ਸਾਲ ਤੋਂ ਸਾਬਕਾ ਪਟਿਆਲਾ ਲੋਕ ਸਭਾ ਦੇ ਮੈਂਬਰ ਮਰਹੂਮ ਸੰਤ ਰਾਮ ਸਿੰਗਲਾ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਵਿਜੇਂਦਰ ਸਿੰਗਲਾ, ਸਾਬਕਾ ਮੰਤਰੀ ਪੰਜਾਬ ਵੱਲੋਂ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਜਿਸ ਵਿੱਚ ਹਜ਼ਾਰਾਂ ਲੋਕਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ ਹਨ। ਵੱਖ-ਵੱਖ ਬਿਮਾਰੀਆਂ ਦਾ ਇਲਾਜ ਇਸ ਕੈਂਪ ਵਿੱਚ ਕੀਤਾ ਜਾਂਦਾ ਹੈ। ਇਸ ਮੇਲੇ ਵਿੱਚ ਸਿਰਫ ਸਮਾਣਾ ਹੀ ਨਹੀਂ ਬਲਕਿ ਪੰਜਾਬ, ਹਰਿਆਣਾ ਤੇ ਦੂਜੇ ਸ਼ਹਿਰਾਂ ਤੋਂ ਵੀ ਲੋਕ ਆ ਕੇ ਮੱਥਾ ਟੇਕਦੇ ਹਨ। ਸੰਗਤਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਪੰਜਾਹ ਸਾਲ ਤੋਂ ਇੱਥੇ ਆ ਰਹੇ ਹਾਂ। ਕਿਸੇ ਨੇ ਕਿਹਾ ਕਿ ਸਾਡੇ ਦਾਦੇ ਪੜਦਾਦੇ ਇੱਥੇ ਆਉਂਦੇ ਸੀ, ਅਸੀਂ ਵੀ ਮੱਥਾ ਟੇਕਣ ਆਉਂਦੇ ਹਾਂ। ਹਰੇਕ ਦੀ ਸੁੱਖ ਇੱਥੇ ਪੂਰੀ ਹੁੰਦੀ ਹੈ। ਪੰਜਾਬ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਸੁਰੱਖਿਆ ਦੇ ਕੀਤੇ ਗਏ ਹਨ। ਦੋ ਸੌ ਤੋਂ ਵੱਧ ਜਵਾਨ ਪੁਲਿਸ ਦੇ ਇੱਥੇ ਤੈਨਾਤ ਕੀਤੇ ਗਏ ਹਨ, ਜਿਨ੍ਹਾਂ ਵਿੱਚ ਮਹਿਲਾ ਪੁਲਿਸ ਮੁਲਾਜ਼ਮ ਵੀ ਹਨ, ਤਾਂ ਕੋਈ ਵੀ ਸ਼ਰਾਰਤੀ ਅਨਸਰ ਇੱਥੇ ਗੜਬੜ ਨਾ ਕਰ ਸਕੇ। ਇਸ ਇਲਾਕੇ ਦੇ ਐਨ ਆਰ ਆਈ ਬੱਚਿਆਂ ਵੱਲੋਂ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਸੇਵਾ ਭੇਜੀ ਗਈ ਹੈ, ਜੋ ਕਿ ਮੰਦਰ ਕਮੇਟੀ ਕਰਦੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਭ ਤੋਂ ਪਹਿਲਾਂ ਜੀ ਗੁੱਗਾ ਜ਼ਹਿਰ ਪੀਰ ਦੀ ਜੈ। ਪਿੰਡ ਨਮਾਦਾ ਵਿਖੇ ਉਰੇ ਬਹੁਤ ਵੱਡਾ ਮੇਲਾ ਭਰਦਾ ਹੈ। ਗੁੱਗਾ ਜ਼ਹਿਰ ਪੀਰ ਦੀ ਬਹੁਤ ਮੰਨਤਾ ਉਰੇ, ਲੱਖਾਂ ਕਰੋੜਾਂ ਦੀ ਤਾਦਾਦ ਨਾਲ ਇੱਥੇ ਸੰਗਤਾਂ ਆਉਂਦੀਆਂ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਇਹ ਜਿਹੜਾ ਮੇਲਾ ਸਾਡਾ ਇਤਿਹਾਸਕ ਮੇਲਾ ਹੈ, ਇਤਿਹਾਸ ਨਾਲ ਜੁੜਿਆ ਹੋਇਆ ਹੈ। ਇੱਥੇ ਬਹੁਤ ਵੱਡਾ ਮੇਲਾ ਭਰਦਾ, ਤਿੰਨ ਪੱਚੀ ਛੱਬੀ ਸਤਾਈ ਤਿੰਨ ਦਿਨ ਲਗਾਤਾਰ ਮੇਲਾ ਭਰੂਗਾ। ਇੱਥੇ ਲੋਕਾਂ ਦੀ ਬਹੁਤ ਸ਼ਰਧਾ ਹੈ ਤੇ ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੋਂ ਹਰ ਇੱਕ ਬੰਦਾ ਆਉਂਦਾ ਹੈ, ਆਪਣੀ ਮਨੋਕਾਮਨਾ ਪੂਰੀ ਕਰਦਾ ਤੇ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਅੱਗੇ ਤੇ ਚੱਲਦਾ ਹੈ। ਤੇ ਇਹਦੇ ਨਾਲ ਨਾਲ ਹੀ ਸਾਡੇ ਕੋਲੇ ਸਾਡੇ ਬਹੁਤ ਸਤਿਕਾਰਯੋਗ ਸਾਡੇ ਬਾਊ ਸਵਰਗੀ ਸੰਤਰਾਮ ਸਿੰਗਲਾ ਦੀ ਯਾਦ ਵਿੱਚ ਉਹਨੇ ਸੁਪੁੱਤਰ ਸ਼੍ਰੀ ਵਿਜੇਂਦਰ ਸਿੰਗਲਾ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਅਤੇ ਸੰਸਦ ਮੈਂਬਰ ਵੱਲੋਂ ਉਰੇ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਅੱਜ ਉੱਨੀਵਾਂ ਕੈਂਪ ਹੈ ਉਹਨਾਂ ਯਾਦ ਵਿੱਚ। ਉਰੇ ਜਿਹੜੀ ਸੰਗਤ ਆਉਂਦੀ ਹੈ, ਹਰ ਇੱਕ ਨੂੰ ਚਮੜੀ ਦੇ ਜਿਹੜੇ ਆਪਣੇ ਮੈਡੀਕਲ ਦਾ ਕੈਂਪ ਲੱਗਦਾ ਹੈ ਤੇ ਉਹਨਾਂ ਨੂੰ ਲੱਖਾਂ ਦੀ ਤਾਦਾਦ ਦਵਾਈਆਂ ਬੂਟੀਆਂ ਸਭ ਫ੍ਰੀ ਮਿਲਦੀਆਂ ਨੇ। ਅੱਖਾਂ ਦਾ ਆਪਰੇਸ਼ਨ ਕਰਾਉਣਾ ਉਹ ਹਸਤ ਸਭ ਫ੍ਰੀ ਹੁੰਦਾ ਹੈ।
ਇਸ ਜਿਹੜਾ ਲੰਗਰ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਸਾਡੇ ਗੁੱਗਾ ਜ਼ਹਿਰ ਪੀਰ ਦਾ ਮੇਲਾ ਭਰਾਇਆ ਜਾ ਰਿਹਾ ਹੈ, ਇਹਦੇ ਵਿੱਚ ਜਿਹੜਾ ਸਾਡਾ ਲੰਗਰ ਹੈ, ਇਹਦੇ ਵਿੱਚ ਸਹਿਯੋਗ ਸਾਰੇ ਪਿੰਡ ਦਾ, ਪਰ ਵੱਧ ਤੋਂ ਵੱਧ ਸਹਿਯੋਗ ਜਿਹੜੇ ਸਾਰੇ ਬੱਚੇ ਨੇ ਗੁੱਗਾ ਜ਼ਹਿਰ ਪੀਰ ਦੀ ਕਿਰਪਾ ਨਾਲ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਨੇ, ਉਹਨਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਜਿਹੜੇ ਪੈਸੇ ਦਿੱਤੇ ਨੇ, ਜ਼ਿਆਦਾਤਰ ਸਾਰਾ ਪੈਸਾ ਜਿਹੜਾ ਲੰਗਰ ਹੈ ਉਹ ਐਨ ਆਰ ਆਈ ਸਾਡੇ ਬੱਚੇ ਬੱਚੀਆਂ ਵੱਲੋਂ, ਜਿਹੜੇ ਚਾਚੇ ਤਾਏ ਗਏ ਨੇ, ਉਹਨਾਂ ਵੱਲੋਂ ਲਾਇਆ ਜਾ ਰਿਹਾ। ਅਸੀਂ ਪਿੰਡ ਵੱਲੋਂ ਸਾਰਿਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਇੱਕ ਨਹੀਂ ਕਈ ਤਰ੍ਹਾਂ ਦੇ ਪਕਵਾਨ ਨੇ ਜਿਹੜੇ ਚੌਵੀ ਘੰਟੇ ਲੰਗਰ ਚੱਲ ਰਿਹਾ ਹੈ, ਇਹ ਸਾਰੇ ਜਿਹੜੇ ਬੱਚੇ ਨੇ ਐਨ ਆਰ ਆਈ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਜੀ।
ਕਿੰਨੀ ਕੁ ਸੰਗਤਾਂ ਇੱਥੇ ਆਉਂਦੀਆਂ ਮੱਥਾ ਟੇਕਣ ਵਾਸਤੇ ਤਿੰਨ ਦਿਨ ਦੇ ਵਿੱਚ?
ਇੱਥੇ ਘੱਟ ਤੋਂ ਘੱਟ ਵੀ ਮੈਨੂੰ ਇਹ ਅੱਸੀ ਨੱਬੇ ਹਜ਼ਾਰ ਲੋਕ ਮੱਥਾ ਟੇਕ ਜਾਂਦਾ ਹੈ ਤੇ ਤੱਕ ਉੱਪਰ ਲੱਖ ਤੋਂ ਉੱਪਰ ਆਉਂਦਾ, ਤੇ ਸਾਰੇ ਤੇ ਸਾਰੇ, ਕਿਉਂਕਿ ਕਿਸੇ ਨੇ ਚਾਹ ਪੀਣੀ, ਕਿਸੇ ਨੇ ਲੰਗਰ ਛਕਣਾ, ਸਾਰੇ ਉਹ ਲੰਗਰ ਛਕ ਕੇ ਜਾਂਦੇ ਨੇ।
ਲੱਖ ਤੋਂ ਉੱਪਰ ਹੋ ਜਾਂਦਾ।
ਮੇਲੇ ਦੀ ਇਹੀ ਖਾਸੀਅਤ ਹੈ ਵੀ ਜਿਹੜੇ ਸ਼ਰਧਾਲੂ ਨੇ ਉਰੇ, ਲਗਾਤਾਰ ਇਹ ਸਦੀਆਂ ਤੋਂ ਜਿਹੜਾ ਮੇਲਾ ਚੱਲਿਆ ਰਿਹਾ, ਬਾਬੇ ਜੀ ਦੇ ਦਰਬਾਰ ਤੇ ਆਉਂਦੇ ਨੇ ਤੇ ਹਰ ਇੱਥੇ ਮਨੋਕਾਮਨਾ।